ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ, ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਬਿਆਨ ਹੀ ਇਹੋ ਜਿਹੇ ਦੇ ਦਿੰਦੇ ਨੇ, ਮੈਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ ਪੈਂਦੀ। ਕਦੇ ਰਾਜਾ ਵੜਿੰਗ ਕੁਝ ਕਹਿ ਦਿੰਦਾ, ਬਾਅਦ ਚ ਮਾਫੀਆਂ ਮੰਗਣ ਲੱਗ ਜਾਂਦੇ ਆ।
ਇਹਦਾ ਮਤਲਬ ਜੇ ਰਾਜਾ ਵੜਿੰਗ ਕੱਲ੍ਹ ਨੂੰ ਕਿਸੇ ਨੂੰ ਕਤਲ ਕਰਦਾ ਹੈ ਤੇ ਫਿਰ ਵੀ ਉਹਨੂੰ 24 ਘੰਟੇ ਦਾ ਨੋਟਿਸ ਦੇਣਾ ਹੈ।
बूटा सिंह जी मेरे पिता समान थे, हैं, रहेंगे। वो हमारे सर के ताज थे।
सारे समाज से माफी राजा वड़िंग ने मांग ली है। जब माफी मांग ली हो तो उस बात को छोड़ देना ही ठीक है और उन्हें माफ करना चाहिए।
ਵੜਿੰਗ ਹੋਰਾਂ ਤੇ ਪਰਚਾ ਹੋ ਗਿਆ ਹੈ। ਚੋਣ ਦੇ ਅੰਦਰ ਨਵੀਂ ਚਰਚਾ ਹੋ ਰਹੀ ਹੈ ਕਿ ਇਹ ਤਰਨਤਾਰਨ ਦੀ ਜ਼ਿਮਨੀ ਚੋਣ ਕਿਤੇ ਕੋਈ ਕੂਹਣੀ ਮੋੜ ਤਾਂ ਨਹੀਂ ਲਵੇਗੀ, ਕਿਹਨੂੰ ਫਾਇਦਾ ਤੇ ਕਿਹਨੂੰ ਨੁਕਸਾਨ ਹੋਵੇਗਾ। ਇੱਕ ਖਾਸ ਰਿਪੋਰਟ ਤੇ ਨਜ਼ਰ ਮਾਰਦੇ ਹਾਂ, ਉਸ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਰਹੇਗੀ। ਗੱਲਬਾਤ ਦਾ ਜ਼ਰੀਆ ਕੀ ਹੋਵੇਗਾ? ਜ਼ਰੀਆ ਇਹ ਹੋਵੇਗਾ ਕਿ ਤੁਸੀਂ ਆਪਣੇ ਮੋਬਾਈਲ ਤੋਂ, ਫੋਨ ਤੋਂ ਸਾਨੂੰ ਨੰਬਰ ਡਾਇਲ ਕਰਨਾ ਹੈ ਤੇ ਆਪਣੀ ਤਰਨਤਾਰਨ ਜ਼ਿਮਨੀ ਚੋਣ ਤੇ ਉਹਨਾਂ ਤੇ ਸੰਬੰਧੀ ਹੋ ਰਹੇ ਬਿਆਨ ਜੋ ਕਿ ਵਿਵਾਦਾਂ ਦੇ ਵਿੱਚ ਤਬਦੀਲ ਹੋ ਗਏ ਹੈ, ਉਹਨਾਂ ਨਾਲ ਆਪਣੀ ਜਾਣਕਾਰੀ ਦੀ ਸਾਂਝ ਪਾ ਸਕਦੇ ਹੋ। ਮਾਹੌਲ ਕੀ ਬਣ ਰਿਹਾ, ਕਿਸ ਪਾਸੇ ਜਾ ਰਿਹਾ, ਨੰਬਰ ਨੋਟ ਕਰ ਲਓ, 501 3426, ਯਾਨੀ ਕਿ 5013426, ਔਰ ਦੂਸਰਾ ਨੰਬਰ ਹੈ 304 7680, 3047680। ਸੋ ਇਹ ਨੰਬਰ ਨੇ ਜਿਨ੍ਹਾਂ ਦੇ ਉੱਤੇ ਕਾਲ ਕਰ ਸਕਦੇ ਹੋ ਔਰ ਏਰੀਆ ਕੋਡ 0172 0172। ਪਹਿਲਾਂ ਇੱਕ ਰਿਪੋਰਟ ਤੇ ਫਿਰ ਗੱਲਬਾਤ।
ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਪੱਠੇ ਪਾਉਂਦਾ ਸੀ ਪੱਠੇ।
ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਬਾਰੇ ਟਿੱਪਣੀ ਦਾ ਮਾਮਲਾ ਕਾਫੀ ਭਖਿਆ ਹੈ, ਜਿਸ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵਿਰੁੱਧ FIR ਦਰਜ ਕੀਤੀ ਗਈ ਹੈ। ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਪੁੱਤ ਵੱਲੋਂ ਜਾਤੀਵਾਦੀ ਟਿੱਪਣੀਆਂ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਗਈ। ਜਾਤੀਵਾਦੀ ਟਿੱਪਣੀਆਂ ਦੇ ਸਬੰਧ 'ਚ ਰਾਜਾ ਵੜਿੰਗ ਦੇ ਵਿਰੁੱਧ CrPC 2023 ਦੀ ਧਾਰਾ 353, 196 ਤੇ SC/ST act, ਅਤਿਆਚਾਰ ਰੋਕਥਾਮ ਐਕਟ 1999 ਦੀ ਧਾਰਾ 31U ਅਤੇ 31V ਦੇ ਤਹਿਤ FIR ਦਰਜ ਕੀਤੀ ਗਈ ਹੈ। ਬੀਤੇ 2 ਦਿਨਾਂ ਤੋਂ ਇਹ ਮਾਮਲਾ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਹਾਲਾਂਕਿ ਇਸ ਮਾਮਲੇ ਤੇ ਕੌਮੀ ਐਸਸੀ ਕਮਿਸ਼ਨ ਨੇ ਵੀ ਨੋਟਿਸ ਲਿਆ ਤੇ ਡੀਸੀ ਤੇ ਐਸਐਸਪੀ ਤਰਨਤਾਰਨ ਨੂੰ ਰਾਜਾ ਵੜਿੰਗ ਵਿਰੁੱਧ ਕਾਰਵਾਈ ਕਰਨ ਲਈ ਕਿਹਾ ਤੇ 7 ਨਵੰਬਰ ਤੱਕ ਰਿਪੋਰਟ ਸੌਂਪਣ ਲਈ ਆਖਿਆ ਹੈ। ਉੱਥੇ ਹੀ ਪੰਜਾਬ ਐਸਸੀ ਕਮਿਸ਼ਨ ਨੇ ਵੀ ਚੋਣ ਕਮਿਸ਼ਨ ਨੂੰ ਕਾਰਵਾਈ ਦੇ ਆਦੇਸ਼ ਦਿੱਤੇ ਤੇ 6 ਨਵੰਬਰ ਤੱਕ ਰਿਪੋਰਟ ਦੇਣ ਲਈ ਕਿਹਾ।
ਵੀ ਇਹ ਪੱਠੇ ਪਾਉਂਦਾ ਆ, ਇਹਦਾ ਰੰਗ ਕਾਲਾ ਆ, ਹੋਰ ਪਤਾ ਨਹੀਂ ਕਿਆ ਕਿਆ ਉਹਦਾ ਗਿਣਦਾ ਰਿਹਾ। ਜਦੋਂ ਸਾਹਮਣੇ ਸਾਰਾ ਕੁਝ ਆਡੀਓ ਵੀਡੀਓ, ਫਿਰ ਵੀ ਨੋਟਿਸ ਦੇਣਾ ਹੈ। ਇਹਦਾ ਮਤਲਬ ਜੇ ਰਾਜਾ ਵੜਿੰਗ ਕੱਲ੍ਹ ਨੂੰ ਕਿਸੇ ਨੂੰ ਕਤਲ ਕਰਦਾ ਹੈ ਤੇ ਫਿਰ ਵੀ ਉਹਨੂੰ 24 ਘੰਟੇ ਦਾ ਨੋਟਿਸ ਦੇਣਾ ਹੈ।
ਇੱਕ ਤਾਂ ਜੀਭ ਨਾਲ ਕਤਲ ਹੁੰਦਾ, ਇੱਕ ਗੋਲੀ ਨਾਲ ਕਤਲ ਹੁੰਦਾ। ਜੀਭ ਨਾਲ ਤਾਂ ਪੂਰੀ ਕਮਿਊਨਿਟੀ ਕਤਲ ਕਰਤੀ, ਫਿਰ ਵੀ ਨੋਟਿਸ ਨੋਟਿਸ ਹੀ ਹੋਈ ਜਾਣਾ। ਕਾਰਵਾਈ ਕੀ ਕੀਤੀ, ਦਿਖਾ ਲਓ ਜਰਾ, ਕੀ ਕਹਿੰਦਾ ਪਿਆ।
ਹੁਣ ਤੁਹਾਨੂੰ ਰਾਜਾ ਵੜਿੰਗ ਦਾ ਉਹ ਬਿਆਨ ਸੁਣਾਉਂਦੇ ਹਾਂ ਜਿਸ ਤੇ ਵਿਵਾਦ ਹੋਇਆ ਹੈ। ਹਾਲਾਂਕਿ ਰਾਜਾ ਵੜਿੰਗ ਨੇ ਬਾਅਦ 'ਚ ਇਸ ਮਸਲੇ ਤੇ ਮੁਆਫੀ ਵੀ ਮੰਗੀ ਹੈ।
ਸੁਣਿਆ ਬੂਟਾ ਸਿੰਘ ਦਾ? ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ। ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
लेकिन किसी ने काटकर इतना इतना बता दिया कि बूटा सिंह जी को राजा ने ये कहा है। बूटा सिंह जी मेरे पिता समान थे, हैं, रहेंगे, वो हमारे सर के ताज थे।
ਰਾਜਾ ਵੜਿੰਗ ਦੇ ਇਸ ਬਿਆਨ ਤੇ ਜਿੱਥੇ ਵਿਰੋਧੀ ਸਵਾਲ ਖੜੇ ਕਰ ਰਹੇ ਨੇ, ਬਿਆਨ ਦੀ ਨਿਖੇਧੀ ਕਰ ਰਹੇ ਨੇ, ਉੱਥੇ ਹੀ ਕਾਂਗਰਸੀਆਂ ਨੇ ਰਾਜਾ ਵੜਿੰਗ ਦਾ ਸਮਰਥਨ ਕੀਤਾ ਤੇ ਆਖਿਆ ਕਿ ਵੜਿੰਗ ਨੇ ਕੀਤੀ ਗਲਤੀ ਲਈ ਮੁਆਫੀ ਮੰਗ ਲਈ ਹੈ ਤੇ ਕੌਮ ਨੂੰ ਉਹਨਾਂ ਨੂੰ ਮੁਆਫ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜੋ ਵਿਰੋਧੀ ਸਵਾਲ ਖੜੇ ਕਰ ਰਹੇ ਨੇ, ਇਹ ਉਹਨਾਂ ਦਾ ਐਸਸੀ ਭਾਈਚਾਰੇ ਲਈ ਪਿਆਰ ਨਹੀਂ, ਬਲਕਿ ਵੋਟਾਂ ਦੇ ਲਈ ਪਿਆਰ ਹੈ।
ये उन्होंने गलती की, अनकंडीशनल सारे समाज से माफी राजा वड़िंग ने मांग ली है। जब माफी मांग ली हो तो उस बात को छोड़ देना ही ठीक है और उन्हें माफ करना चाहिए। मैं समाज के लोगों से ये अपील करता हूं। दूसरी बात मैं कहना चाहता हूं कि ये जो दूसरी पार्टियां आज जो अपनी तवे पे रोटियां सेक रही है, राजनीतिक रोटियां, कि आज तरन तारण में इलेक्शन है, उनका दलित प्रेम नहीं, उनका वोट प्रेम है।
ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜੋ ਬਿਆਨ ਦਿੱਤਾ ਸੀ, ਉਹ ਬੜਾ ਮੰਦਭਾਗਾ ਸੀ, ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਉਸ ਲਈ ਸਾਰੇ ਕੌਮ ਤੋਂ, ਖਾਸ ਕਰਕੇ ਐਸਸੀ ਭਾਈਚਾਰੇ ਚੋਂ ਸਿਰ ਝੁਕਾ ਕੇ ਮਾਫੀ ਮੰਗੀ ਆ।
ਇੱਕ ਪਾਸੇ ਤਰਨਤਾਰਨ ਜ਼ਿਮਨੀ ਚੋਣ ਸਿਰ ਤੇ ਹੈ ਤੇ ਦੂਜੇ ਪਾਸੇ ਰਾਜਾ ਵੜਿੰਗ ਦਾ ਇਹ ਬਿਆਨ ਚੋਣਾਂ 'ਚ ਕਿੰਨਾ ਪ੍ਰਭਾਵੀ ਰਹੇਗਾ, ਇਸ ਦਾ ਪਤਾ ਤਾਂ 13 ਨਵੰਬਰ ਨੂੰ ਹੀ ਲੱਗੇਗਾ। ਬਿਊਰੋ ਰਿਪੋਰਟ, Rozana Spokesman TV।
ਤਾਂ ਕਈ ਵਾਰੀ ਇਹ ਹੁੰਦਾ ਹੈ, ਚੋਣਾਂ ਦੇ ਵਿੱਚ ਅਜਿਹੇ ਬਿਆਨ ਦੇ ਦਿੱਤੇ ਜਾਂਦੇ ਆ ਜਿਹੜੇ ਕਿ ਭੁਗਤਣੇ ਪਾਰਟੀਆਂ ਨੂੰ ਪੈ ਜਾਂਦੇ ਆ। ਬਿਆਨ ਲੀਡਰਾਂ ਦੇ ਵੱਲੋਂ ਹੁੰਦੇ ਆ ਤੇ ਭਾਰੂ ਉਮੀਦਵਾਰ ਦੇ ਉੱਤੇ ਹੋ ਜਾਂਦੇ ਆ। ਰਾਜਾ ਵੜਿੰਗ ਹੋਰਾਂ ਦਾ ਬਿਆਨ ਕਾਂਗਰਸ ਦੇ ਲਈ ਕਿਵੇਂ ਕੰਮ ਕਰੇਗਾ, ਇਹ ਵੋਟਰ ਤੈਅ ਕਰੇਗਾ ਜਿਹਨੇ ਆਪਣਾ ਮਤ ਦੇ ਨਾਲ ਆਪਣਾ ਮਤਦਾਨ ਕਰਨਾ ਹੈ। ਦੂਸਰੀਆਂ ਪਾਰਟੀਆਂ ਜ਼ਰੂਰ ਇਸ ਮੁੱਦੇ ਨੂੰ ਇੱਕ ਅਹਿਮ ਮੁੱਦਾ ਬਣਾ ਕੇ ਜਿਹੜਾ ਹੈ ਇਸ ਨੂੰ ਸੈਂਟਰਲਾਈਜ਼ ਕਰਕੇ ਇਸ ਦੇ ਇਰਦ ਗਿਰਦ ਵੋਟ ਲੈਣ ਦੀ ਹੋੜ ਦੇ ਵਿੱਚ ਜ਼ਰੂਰ ਨਜ਼ਰ ਆ ਰਹੀਆਂ ਨੇ ਤੇ ਸਾਰੇ ਹੀ ਵਿਰੋਧੀ ਇਸ ਵੇਲੇ ਵੜਿੰਗ ਨਾਲ ਤੜਿੰਗ ਨਜ਼ਰ ਆ ਰਹੇ ਹੈ ਕਿ ਅਪਮਾਨ ਜਿਹੜਾ ਹੈ ਉਹ ਕੀਤਾ ਗਿਆ। ਪਰ ਕਾਂਗਰਸ ਇਸ ਨੂੰ ਕਵਰ ਕਰਨ ਦੇ ਵਿੱਚ ਲੱਗੀ ਹੋਈ ਹੈ। ਕਾਂਗਰਸ ਦੇ ਆਪਣੇ ਲੀਡਰ, ਕਾਂਗਰਸ ਦੇ ਦਲਿਤ ਲੀਡਰ ਚਾਹੇ ਹੋਣ, ਉਹ ਲਗਾਤਾਰ ਰਾਜਾ ਵੜਿੰਗ ਦੀ ਪਿੱਠ ਤੇ ਖੜੇ ਹੈ ਔਰ ਉਹਨਾਂ ਕਿਹਾ ਕਿ ਉਹਨਾਂ ਨੇ ਅਨਕੰਡੀਸ਼ਨਲ ਮੁਆਫੀ ਵੀ ਮੰਗੀ ਹੈ। ਪਰ ਕੀ ਲੋਕ, ਤਰਨਤਾਰਨ ਦੇ ਲੋਕ ਇਸ ਬੋਲਾਂ ਨੂੰ ਉਵੇਂ ਸਹਿਜੇ ਲੈਣਗੇ ਜਿਵੇਂ ਰਾਜਾ ਵੜਿੰਗ ਹੋਰਾਂ ਨੇ ਜਸਟੀਫਾਈ ਕੀਤਾ ਹੈ ਕਿ ਮੇਰੀ ਉਨੀ ਕੁ ਗੱਲ ਜਿਹੜੀ ਹੈ ਉਹ ਸਿਰਫ ਵਿਰੋਧੀਆਂ ਵੱਲੋਂ ਚੱਕੀ ਗਈ ਹੈ ਤੇ ਉਸ ਦੇ ਉੱਤੇ ਹੀ ਮੇਰੇ ਤੇ ਕਾਰਵਾਈ ਕਰਨ ਦੀ ਤਾਕੀਦ ਕੀਤੀ ਜਾ ਰਹੀ ਹੈ? ਕਿ ਲੋਕ ਉਵੇਂ ਸਹਿਜੇ ਲੈਣਗੇ? ਕਿ ਲੋਕ ਉਸ ਪੂਰੀ ਗੱਲ ਦੇ ਮਾਇਨੇ ਉਵੇਂ ਸਮਝਣਗੇ ਜਿਵੇਂ ਰਾਜਾ ਵੜਿੰਗ ਸਮਝਾ ਰਹੇ ਆ? ਸੋ ਕਹਿਣ ਤੋਂ ਭਾਵ ਇਹ ਹੈ ਕਿ ਇੱਕ ਵਾਰ ਜਿਹੜਾ ਜ਼ੁਬਾਨ ਚੋਂ ਨਿਕਲਿਆ ਬੋਲ ਜਿਹੜਾ ਹੈ ਉਹ ਪਾਰਟੀ ਜਾਂ ਉਮੀਦਵਾਰ ਦੇ ਲਈ ਕਾਫੀ ਔਖਾ ਹੋ ਜਾਂਦਾ, ਉਮੀਦਵਾਰ ਦੇ ਕਰੀਅਰ ਦੇ ਲਈ ਔਖਾ ਹੋ ਜਾਂਦਾ, ਪਾਰਟੀ ਦੀ ਉਸ ਹਲਕੇ ਦੇ ਵਿੱਚ ਲੰਮੇ ਸਮੇਂ ਤੱਕ ਰਹਿਣ ਵਾਲੀ ਭੂਮਿਕਾ ਮੁਤੱਲਕ ਜਿਹੜਾ ਹੈ ਉਹ ਔਖਾ ਹੋ ਜਾਂਦਾ। ਹੁਣ ਵੜਿੰਗ ਹੋਰਾਂ ਦੇ ਉੱਤੇ ਜਦੋਂ FIR ਹੋ ਗਈ ਹੈ, ਉਸ FIR ਤੋਂ ਬਾਅਦ ਕਾਰਵਾਈ ਕਿਹੋ ਜਿਹੀ ਹੋਏਗੀ ਔਰ ਰਾਜਾ ਵੜਿੰਗ ਹੋਰਾਂ ਤੇ ਕੀ ਇਲੈਕਸ਼ਨ ਕਮਿਸ਼ਨ ਵੱਲੋਂ ਕੋਈ ਰਿਸਟ੍ਰਿਕਸ਼ਨ ਲੱਗਦੀ ਹੈ? ਮਸਲਾ ਕਿਤੇ ਜਿਹੜਾ ਕਮਿਸ਼ਨ ਹੈ, ਘੱਟ ਜਿਹੜਾ ਅਨੁਸੂਚਿਤ ਜਾਤੀ ਕਮਿਸ਼ਨ ਹੈ, ਉਹਨਾਂ ਤੇ ਇਲੈਕਸ਼ਨ ਕਮਿਸ਼ਨ ਦੇ ਦਰਮਿਆਨ ਤਾਂ ਨਹੀਂ ਕੋਈ ਪੇਚ ਫਸ ਸਕਦਾ? ਕਿਉਂਕਿ ਜਿਵੇਂ ਜਦੋਂ ਵੀ ਕਿਤੇ ਚੋਣ ਹੁੰਦੀ ਹੈ, ਉਸ ਚੋਣ ਦੇ ਅੰਦਰ ਉਸ ਵੇਲੇ ਕੋਈ ਸਰਕਾਰ ਦਾ, ਕਿਸੇ ਪਾਰਟੀ ਦਾ ਕੋਈ ਰੋਲ ਨਹੀਂ ਹੁੰਦਾ, ਉੱਥੇ ਸੁਪਰੀਮ ਜਿਹੜਾ ਹੈ ਉਹ ਇਲੈਕਸ਼ਨ ਕਮਿਸ਼ਨ ਹੁੰਦਾ। ਤਾਂ ਇਲੈਕਸ਼ਨ ਕਮਿਸ਼ਨ ਕੋਲ ਹਮੇਸ਼ਾ ਕੀ ਹੁੰਦਾ ਕਿ ਸਰਕਾਰ ਜਾਂ ਵਿਰੋਧੀ ਜਾਂ ਕੋਈ ਵੀ ਜਿਹੜਾ ਵੀ ਕੰਪਲੇਂਟੈਂਟ ਹੁੰਦਾ, ਉਹ ਆਪਣੀ ਸ਼ਿਕਾਇਤ ਦਿੰਦਾ, ਉਸ ਤੋਂ ਬਾਅਦ ਕੋਈ ਐਕਸ਼ਨ, ਕੋਈ ਤਾਕੀਦ ਜਿਹੜੀ ਹੈ ਉਹ ਪ੍ਰਸ਼ਾਸਨ ਨੂੰ, ਐਡਮਿਨਿਸਟ੍ਰੇਸ਼ਨ ਨੂੰ ਕੀਤੀ ਜਾਂਦੀ ਹੈ। ਸੋ ਇਸ ਬਾਰੇ ਵੀ ਇੱਕ ਜਿਹੜੀ ਹੈ ਪੈਰਲਲ ਚਰਚਾ ਚੱਲ ਰਹੀ ਹੈ। ਡੀਸੀ ਤੇ ਐਸਐਸਪੀ ਤਰਨਤਾਰਨ ਨੂੰ ਰਾਜਾ ਵੜਿੰਗ ਵਿਰੁੱਧ ਕਾਰਵਾਈ ਕਰਨ ਦੇ ਲਈ ਵੀ ਜਿਹੜਾ ਹੈ ਕਿਹਾ ਗਿਆ ਸੀ। ਪੰਜਾਬ ਐਸਸੀ ਕਮਿਸ਼ਨ ਨੇ ਚੋਣ ਕਮਿਸ਼ਨ ਨੂੰ ਪਹਿਲਾਂ ਕਾਰਵਾਈ ਲਈ ਜਿਹੜਾ ਕਿਹਾ ਗਿਆ ਸੀ, 6 ਨਵੰਬਰ ਨੂੰ ਤਰਨਤਾਰਨ ਚੋਣ ਅਫਸਰ ਨੂੰ ਵੀ ਜਿਹੜਾ ਹੈ ਬੁੱਕ ਕੀਤਾ ਗਿਆ। ਸੋ ਇਹ ਸਭ ਦੇ ਦਰਮਿਆਨ ਜਿਹੜਾ ਇਹ ਮਸਲਾ ਕਿਸੇ ਹੋਰ ਪਾਸੇ ਚੱਲ ਪਿਆ ਔਰ ਇਹਦੇ ਪੰਥਕ ਹਲਕੇ ਦੇ ਵਿੱਚ ਜਿਹੜੀ ਇੱਕ ਪੰਥਕ ਚਿਹਰੇ ਦੀ ਕਾਫੀ ਬੋਲਬਾਲਾ ਸੀ, ਲਗਾਤਾਰ ਗੱਲਬਾਤ ਹੋ ਰਹੀ ਸੀ, ਉਹ ਤਾਂ ਨਹੀਂ ਜਿਹੜਾ ਹੈ ਅਸਲ ਮੁੱਦਿਆਂ ਤੋਂ ਔਰ ਜਿਸ ਤਰੀਕੇ ਦੀ ਲਹਿਰ ਚੱਲ ਰਹੀ ਸੀ ਉਹ ਤੋਂ ਜਿਹੜੀ ਹੈ ਭਟਕ ਜਾਏਗੀ। ਸੋ ਇਹ ਬੜੀ ਇੰਪੋਰਟੈਂਟ ਗੱਲ ਹੈ। ਸੋ ਗੱਲ ਇਹ ਹੈ ਕਿ ਤਰਨਤਾਰਨ ਦਾ ਜਿਹੜਾ ਇਸ ਵੇਲੇ ਦੀ ਗਰਾਊਂਡ ਰਿਐਲਿਟੀ ਹੈ ਉਹ ਕੀ ਬਿਆਨ ਕਰ ਰਹੀ ਹੈ ਔਰ ਉਹਨਾਂ ਦੇ ਇਸ ਬਿਆਨ ਤੋਂ ਬਾਅਦ ਕਾਂਗਰਸ ਦਾ ਗ੍ਰਾਫ ਕਿਸ ਪਾਸੇ ਜਾ ਰਿਹਾ ਹੈ, ਇਹ ਤੁਸੀਂ ਜਿਹੜਾ ਹੈ ਸਾਨੂੰ ਬਿਹਤਰ ਦੱਸ ਸਕਦੇ ਹੋ, ਕਿਉਂਕਿ ਜਿਹੜੇ ਲੋਕ ਹਲਕੇ ਦੇ ਵਿੱਚ ਲੰਮੇ ਸਮੇਂ ਤੋਂ ਵਿਚਰ ਰਹੇ ਨੇ, ਜਿਹੜੇ ਲੋਕਾਂ ਨੇ ਵੋਟ ਦੇਣੀ ਹੈ, ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਹੈ ਕਾਂਗਰਸ ਦੀ ਵਿਰੋਧੀ ਪਾਰਟੀਆਂ ਦੇ ਵੱਲੋਂ ਕਿ ਕਾਂਗਰਸ ਹੁਣ ਬਿਲਕੁਲ ਗਈ, ਕਾਂਗਰਸ ਜਿਹੜੀ ਹੈ ਇਹ ਇਲੈਕਸ਼ਨ ਲੂਜ਼ ਕਰ ਜਾਵੇਗੀ। ਇੱਥੋਂ ਤੱਕ ਵੀ ਜਿਹੜਾ ਹੈ ਇਲਜ਼ਾਮ ਲਾਏ ਗਏ ਬੀਜੇਪੀ ਦੇ ਵੱਲੋਂ ਕਿ ਇਹ ਫਿਕਸਡ ਮੈਚ ਹੈ। ਰਾਜਾ ਵੜਿੰਗ ਹੋਰਾਂ ਦਾ ਬਿਆਨ ਉਸ ਕੰਟੈਕਸਟ ਦੇ ਵਿੱਚ ਹੈ ਜਦੋਂ ਇਹ ਕਿਹਾ ਜਾਂਦਾ ਹੈ ਕਿ ਸਾਰੀਆਂ ਸਾਡੇ ਕੋਲ ਫਾਈਲਜ਼ ਨੇ, ਪਰ ਫਾਈਲਜ਼ ਹਾਲੇ ਤੱਕ ਓਪਨ ਨਹੀਂ ਕੀਤੀਆਂ ਗਈਆਂ, ਤਾਂ ਇਹਦਾ ਮਤਲਬ ਇਹ ਹੈ ਕਿ ਇਹ ਬਿਆਨ ਜਿਹੜਾ ਹੈ ਉਹ ਇੰਟੈਂਸ਼ਨਲੀ ਦਿੱਤਾ ਗਿਆ। ਪਰ ਕੋਈ ਲੀਡਰ ਮੈਨੂੰ ਨਹੀਂ ਲੱਗਦਾ ਕਿ ਐਡਾ ਵੱਡਾ ਲੀਡਰ ਜਿਹੜਾ ਪਾਰਟੀ ਦਾ ਪ੍ਰਧਾਨ ਹੋਵੇ, ਮੈਂਬਰ ਪਾਰਲੀਮੈਂਟ ਹੋਵੇ, ਤੇ ਉਹ ਇਸ ਤਰੀਕੇ ਦਾ ਬਿਆਨ ਜਿਹੜਾ ਹੈ ਉਹ ਇੰਟੈਂਸ਼ਨਲੀ ਦੇਗਾ ਤੇ ਆਪਣੀ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਲਈ। ਖੈਰ, ਵਿਰੋਧੀਆਂ ਦੇ ਵੱਲੋਂ ਲਗਾਤਾਰ ਜਿਹੜੇ ਆ ਉਹ ਹਮਲਾਵਰ ਰੁਖ ਕਾਂਗਰਸ ਦੇ ਉੱਤੇ ਜਿਹੜਾ ਉਹ ਧਾਰਿਆ ਜਾ ਰਿਹਾ ਹੈ ਔਰ ਇਸ ਮਸਲੇ ਦੇ ਉੱਤੇ ਤੁਹਾਡੀ ਰਾਏ ਇਸ ਕਰਕੇ ਬੇਹੱਦ ਜ਼ਰੂਰੀ ਹੈ ਕਿ ਕੋਈ ਇਹ ਮੰਚ ਤੁਹਾਡਾ ਮੰਚ ਹੈ, ਲੋਕਾਂ ਦਾ ਮੰਚ ਹੈ, ਲੋਕਾਂ ਦਾ Spokesman ਦਾ ਮਕਸਦ ਤੇ ਮੰਤਵ ਇਹ ਹੈ ਕਿ ਲੋਕ ਇਸ ਵਿਸ਼ੇ ਬਾਰੇ ਕੀ ਸੋਚਦੇ ਆ। ਤਾਂ ਇਸ ਇਲੈਕਸ਼ਨ ਦੇ ਵਿੱਚ ਸਭ ਤੋਂ ਜਿਹੜਾ ਵੱਡਾ ਚਿਹਰਾ ਤੇ ਨਾਮ ਲੋਕਾਂ ਦੇ ਲਈ ਜਿਹੜਾ ਉਹ ਨਿਕਲ ਕੇ ਆਇਆ ਉਹ ਬੂਟਾ ਸਿੰਘ ਹੈ। ਸ਼ਾਇਦ ਬਹੁਤ ਸਾਰੇ ਲੋਕ ਜਿਹੜੇ ਕਮੈਂਟ ਕਰ ਰਹੇ ਆ, ਸ਼ਾਇਦ ਬਹੁਤ ਸਾਰੇ ਲੋਕ ਜਿਹੜੇ ਇੱਕ ਦੂਸਰੇ ਦੇ ਉੱਤੇ ਹਮਲਾਵਰ ਰੁਖ ਅਖਤਿਆਰ ਕਰ ਰਹੇ, ਉਹ ਬੂਟਾ ਸਿੰਘ ਹੋਰਾਂ ਬਾਰੇ ਜਾਣਦੇ ਵੀ ਨਾ ਹੋਣ ਕਿ ਉਹ ਸੈਂਟਰ 'ਚ ਮਿਨਿਸਟਰ ਰਹਿ ਚੁੱਕੇ ਆ ਔਰ ਉਹ ਆਲ ਇੰਡੀਆ ਕਾਂਗਰਸ ਦੇ ਜਨਰਲ ਸਕੱਤਰ ਰਹਿ ਚੁੱਕੇ ਆ, ਰਾਜਪਾਲ ਰਹਿ ਚੁੱਕੇ ਆ। ਇਹ ਤਾਂ ਜਦੋਂ ਬੂਟਾ ਸਿੰਘ ਹੋਰਾਂ ਬਾਬਤ ਬਿਆਨ ਆਇਆ ਤੇ ਫਟਾਫਟ ਸਾਡੇ ਉਂਗਲੀਆਂ ਸਰਚ ਇੰਜਨ ਤੇ ਜਦੋਂ ਚੱਲਦੀਆਂ ਨੇ ਕਿ ਵਾਕਿਆ ਹੀ ਅਸੀਂ ਬੂਟਾ ਸਿੰਘ ਹੋਰਾਂ ਬਾਰੇ ਜਾਣਦੇ ਸੀਗੇ। ਪਰ ਗੱਲ ਇਹ ਹੈ, ਮਜ਼ਹਬ ਬਾਬਤ ਦਿੱਤੇ ਮਜ਼ਹਬੀ ਬਿਆਨ ਜਿਹੜੇ ਹੈ ਉਹ ਇਸ ਵੇਲੇ ਕਾਫੀ ਰਾਜਾ ਵੜਿੰਗ ਹੋਰਾਂ ਨੂੰ ਨਿੱਜੀ ਤੌਰ ਤੇ ਔਖ ਦੇ ਵੱਲ ਲੈ ਕੇ ਜਾ ਰਹੇ ਹੈ। ਔਰ ਰਾਜਾ ਵੜਿੰਗ ਹੋਰਾਂ ਦਾ ਬਿਆਨ ਵੀ ਆਇਆ ਸੀ ਕਿ ਅਸੀਂ ਇਹ ਦੱਸਿਆ ਕਿ ਕਾਂਗਰਸ ਜਿਹੜੀ ਹੈ ਉਹ ਕਿਵੇਂ ਲੋਕਾਂ ਨੂੰ ਜਿਹੜੀ ਹੈ ਉਹ ਸਪੇਸ ਦਿੰਦੀ ਹੈ, ਪਰ ਇਸ ਦੇ ਉੱਤੇ ਵੀ ਬਹੁਤ ਵੱਡਾ ਵਿਰੋਧ ਹੋਇਆ। ਇਸ ਤੇ ਵੀ ਬਹੁਤ ਵੱਡਾ ਇਤਰਾਜ਼ ਸੀਗਾ ਕਿ ਕਾਂਗਰਸ ਸਿਰਫ ਤੇ ਸਿਰਫ ਜਾਤੀਗਤ ਸਪੇਸ ਦਿੰਦੀ ਹੈ, ਉਹ ਜਿਹੜਾ ਹੈ ਕਿਸੇ ਦੀ ਕੈਪੇਬਿਲਿਟੀ ਹੈ, ਜਿਹੜੀ ਕੈਪੈਸਿਟੀ ਹੈ, ਜੋ ਕਿਸੇ ਸਟਰੈਂਥ ਹੈ ਉਸ ਬੇਸ ਤੇ ਜਿਹੜਾ ਨਹੀਂ ਦਿੱਤਾ ਜਾਂਦਾ, ਇਹਦਾ ਮਤਲਬ ਕਾਂਗਰਸ ਦੇ ਅੰਦਰ ਫੇਅਰ ਸਿਸਟਮ ਨਹੀਂ ਹੈ। ਸੋ ਇਦਾਂ ਦੇ ਬੜੇ ਸਵਾਲ ਜਿਹੜੇ ਆ ਇਸ ਤੋਂ ਬਾਅਦ ਹੋ ਰਹੇ ਆ। ਤਾਂ ਕਹਿਣ ਤੋਂ ਭਾਵ ਜਿਹੜੀ ਚਰਚਾ ਹੁਣ ਤੋਂ 3 ਦਿਨ ਪਹਿਲਾਂ ਤੱਕ ਲਗਾਤਾਰ ਚਿਹਰਿਆਂ ਦੇ ਉੱਤੇ ਛਿੜੀ ਹੋਈ ਸੀ ਕਿ ਕਿਹੜੇ ਚਿਹਰੇ ਨੂੰ ਲੋਕ ਵੱਧ ਪਸੰਦ ਕਰ ਰਹੇ ਆ, ਘੱਟ ਕਰ ਰਹੇ ਆ, ਕਿਹੜੀ ਪਾਰਟੀ ਨੂੰ ਕੀ ਕਰਨਾ ਕੀ ਨਹੀਂ ਕਰਨਾ, ਤਾਂ ਇਸ ਦੇ ਉੱਤੇ ਇੱਕ ਕਾਲਰ ਸਾਡੇ ਨਾਲ ਜੁੜ ਚੁੱਕੇ ਆ, ਸਵਾਗਤ ਹੈ ਜੀ ਤੁਹਾਡਾ। ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਰਾਜਵੀਰ ਸਿੰਘ ਗੱਲ ਕਰ ਰਿਹਾ ਜੀ, ਮੈਂ ਤਰਨਤਾਰਨ ਤੋਂ ਗੱਲ ਕਰ ਰਿਹਾ।
ਜੀ ਰਾਜਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਰਾਜਾ ਵੜਿੰਗ ਜੀ ਨੂੰ ਇੱਕ ਨਸੀਹਤ ਦੇਣਾ ਚਾਹੂੰਗਾ ਵੀ ਉਹ ਅਜਿਹੀ ਜਿਹੜੀ ਆ ਘਟੀਆ ਰਾਜਨੀਤੀ ਕਰਕੇ ਇਹ ਜਿਹੜਾ ਆ ਉਹ ਕੀ ਸਾਬਤ ਕਰਨਾ ਚਾਹੁੰਦੇ ਨੇ। ਦੇਖੋ, ਮਰਹੂਮ ਬੂਟਾ ਸਿੰਘ ਦੀਆਂ ਜਿਹੜੀਆਂ ਪ੍ਰਾਪਤੀਆਂ ਸਨ ਨਾ, ਜੇਕਰ ਮੈਂ ਉਹ ਗਿਣਾਵਾਂ ਤਾਂ ਸ਼ਾਇਦ ਮੇਰੇ ਸ਼ਬਦ ਵੀ ਜਿਹੜੇ ਨੇ ਉਹ ਥੋੜ੍ਹੇ ਪੈ ਜਾਣ, ਕਿਉਂਕਿ ਉਹ ਰਾਜਨੀਤੀ 'ਚ ਆਉਣ ਤੋਂ ਪਹਿਲਾਂ ਉਹ ਪੱਤਰਕਾਰ ਵੀ ਸਨ। ਪਹਿਲੀ ਵਾਰ 1962 ਵਿੱਚ ਅਕਾਲੀ ਦਲ ਦੀ ਟਿਕਟ ਤੋਂ ਮੋਗਾ ਤੋਂ ਸੰਸਦ ਬਣੇ ਸਨ। ਤੇ ਮੈਂ ਹੋਰ ਉਹਨਾਂ ਦੀਆਂ ਪ੍ਰਾਪਤੀਆਂ, ਕੇਂਦਰੀ ਡਿਪਟੀ ਮਿਨਿਸਟਰ ਰੇਲਵੇ ਵੀ ਰਹੇ ਨੇ, ਕੇਂਦਰੀ ਡਿਪਟੀ ਮਿਨਿਸਟਰ ਵਣਜ ਵੀ ਰਹੇ ਨੇ, ਜਨਰਲ ਸਕੱਤਰ AIC, union minister of state, ਅਜਿਹੀਆਂ ਕਈ ਜੇ ਮੈਂ ਕਹਿ ਦਾਂ ਮੰਤਰੀਆਂ ਸੰਤਰੀਆਂ ਦੀਆਂ ਪੋਸਟਾਂ ਜਿਹੜੀਆਂ ਨੇ ਉਹ ਮਰਹੂਮ ਬੂਟਾ ਸਿੰਘ ਜੀ ਕੋਲ ਰਹੀਆਂ ਨੇ। ਪਰ ਅਜਿਹੀ ਘਟੀਆ ਰਾਜਨੀਤੀ ਕਰਕੇ ਜਿਹੜਾ ਆ ਉਹ ਸਿਆਸਤ ਖੇਡਣਾ ਰਾਜਾ ਵੜਿੰਗ ਜੀ ਨੂੰ ਚਾਹੀਦਾ ਵਾ ਵੀ ਅਜਿਹੀ ਰਾਜਨੀਤੀ ਉਹ ਨਾ ਕਰਨ। ਉਹਨਾਂ ਦਾ ਇੱਕ ਬਿਆਨ ਲੋਕਾਂ ਦੇ ਵਿੱਚ ਇੱਕ ਖੌਫ ਤੇ ਇੱਕ ਡਰ ਪੈਦਾ ਕਰ ਗਿਆ ਵੀ ਜੇਕਰ ਇਹ ਅਜਿਹਾ ਸੋਚ ਸਕਦੇ ਨੇ ਇੱਕ ਬੂਟਾ ਸਿੰਘ ਬਾਰੇ, ਮਰਹੂਮ ਬੂਟਾ ਸਿੰਘ ਜੀ ਬਾਰੇ ਅਜਿਹਾ ਸੋਚ ਸਕਦੇ ਨੇ, ਤਾਂ ਜੇਕਰ ਇਹ ਸੱਤਾ ਦੇ ਵਿੱਚ ਆਉਂਦੇ ਨੇ, ਇਹ ਪਾਰਟੀ ਸੱਤਾ 'ਚ ਆਉਂਦੀ ਆ, ਤਾਂ ਫਿਰ ਇਹ ਕੀ ਕਰਨਗੇ? ਸੋ ਰਾਜਾ ਵੜਿੰਗ ਨੂੰ ਆਪਣੇ ਲਹਿਜੇ ਦੇ ਵਿੱਚ ਰਹਿਣਾ ਚਾਹੀਦਾ ਵਾ ਤੇ ਅਜਿਹੀ ਗੰਦੀ ਰਾਜਨੀਤੀ ਜਿਹੜੀ ਆ ਉਹ।
ਤੁਸੀਂ ਤਰਨਤਾਰਨ ਦੇ ਵੋਟਰ ਹੋ ਇਸ ਬਾਈ ਇਲੈਕਸ਼ਨ ਦੇ ਜਾਂ ਆਸੇ-ਪਾਸੇ ਤੋਂ ਬਾਹਰ ਤੋਂ?
ਜੀ ਨਹੀਂ ਸਰ, ਮੈਂ ਤਰਨਤਾਰਨ ਤੋਂ, ਬਿਲਕੁਲ ਤਰਨਤਾਰਨ ਤੋਂ ਆ, ਤੇ ਅਜਿਹੇ ਬਿਆਨ ਦੇ ਨਾਲ ਜਿਹੜਾ ਘਟੀਆ ਬਿਆਨ ਉਹਨਾਂ ਨੇ ਦਿੱਤਾ ਵਾ।
ਕਿਸੇ ਪਾਰਟੀ ਨਾਲ ਜੁੜੇ ਹੋਏ ਹੋ ਕਿ ਜਾਂ
ਨਹੀਂ ਸਰ, ਮੈਂ ਬਿਲਕੁਲ ਨਿਊਟਰਲ ਹਾਂ, ਕਿਸੇ ਵੀ ਪਾਰਟੀ ਨਾਲ ਸੰਬੰਧ ਨਹੀਂ ਰੱਖਦਾ, ਨਾ ਮੈਨੂੰ ਕਿਸੇ ਪਾਰਟੀ ਨਾਲ ਹੈ। ਮੈਂ ਤਾਂ ਉਹਨਾਂ ਨੂੰ ਵੋਟ ਪਾਊਂਗਾ ਜਿਨ੍ਹਾਂ ਤੋਂ ਸਾਨੂੰ ਕੋਈ ਆਸ ਹੋਊਗੀ ਵੀ ਸਾਨੂੰ ਕੋਈ ਸਿਹਤ ਸਹੂਲਤਾਂ ਮਿਲਣਗੀਆਂ, ਸਾਡੇ ਬੱਚਿਆਂ ਦਾ ਕੋਈ ਭਵਿੱਖ ਜਿਹੜਾ ਆ ਸਵਾਰੂਗਾ, ਅਸੀਂ ਤਾਂ ਉਹਨਾਂ ਨੂੰ ਚੁਣਾਂਗੇ। ਪਰ ਬਿਲਕੁਲ ਹੀ ਮੈਂ ਕਲੀਅਰ ਕਰ ਦੇਵਾਂ ਵੀ ਕਾਂਗਰਸ ਦਾ ਜਿਹੜਾ ਬਿਲਕੁਲ ਬਾਈਕਾਟ ਕਰਾਂਗੇ।
ਦੇਖੀ ਜਾਏਗੀ ਰਾਜਦੀਪ ਜੀ ਜਾਂ ਕੈਂਡੀਡੇਟ ਵੇਖਿਆ ਜਾਏਗਾ, ਕੌਣ ਦੇਖਿਆ ਜਾਏਗਾ?
ਕਿੱਦਾਂ ਸਰ, ਕਿੱਦਾਂ?
ਪਾਰਟੀ ਵੇਖ ਕੇ ਵੋਟ ਪਏਗੀ ਜਾਂ ਕੈਂਡੀਡੇਟ ਵੇਖ ਕੇ ਵੋਟ ਪਏਗੀ?
ਦੇਖੋ ਸਰ, ਅਸੀਂ ਕੈਂਡੀਡੇਟ ਵੀ ਦੇਖ ਕੇ ਵੋਟ ਪਾਵਾਂਗੇ, ਕਿਉਂਕਿ ਦੇਖੋ ਪਾਰਟੀਆਂ ਸਾਡੇ ਲਈ ਉਹ ਮੋਟਿਵ ਨਹੀਂ ਰੱਖਦੀਆਂ। ਜੋ ਸਾਨੂੰ ਕੈਂਡੀਡੇਟ ਸਾਡੇ ਬੱਚਿਆਂ ਦਾ ਭਵਿੱਖ ਵੇਖੇਗਾ ਜਾਂ ਸਾਨੂੰ ਸਿਹਤ ਸਹੂਲਤਾਂ ਦੇਵੇਗਾ, ਜੋ ਸਾਡੀਆਂ ਬੁਨਿਆਦੀ ਸਹੂਲਤਾਂ ਬਣਦੀਆਂ, ਜੇ ਸਾਨੂੰ ਉਹ ਪ੍ਰੋਵਾਈਡ ਕਰੇਗਾ, ਅਸੀਂ ਉਹ ਕੈਂਡੀਡੇਟ ਜਿਹੜਾ ਚੁਣਾਂਗੇ। ਬਿਲਕੁਲ ਰਾਜਾ ਵੜਿੰਗ ਦੇ ਬਿਆਨ ਦੇ ਉੱਤੇ ਜਿਹੜਾ ਕਾਂਗਰਸ ਦਾ ਬਿਲਕੁਲ ਹੀ ਬਾਈਕਾਟ ਆ ਤੇ ਤਰਨਤਾਰਨ ਜਿਮਨੀ ਚੋਣ ਦੇ ਉੱਤੇ ਇਹ ਬਹੁਤ ਵੱਡਾ ਅਸਰ ਪਵੇਗਾ।
ਤਰਨਤਾਰਨ ਨੂੰ ਰਾਜਦੀਪ ਜੀ, ਤਰਨਤਾਰਨ ਨੂੰ ਪੰਥਕ ਹਲਕਾ ਕਿਹਾ ਜਾਂਦਾ ਹੈ, ਤਾਂ ਪੰਥਕ ਚਿਹਰਿਆਂ ਦੀ ਕਿੰਨੀ ਕੁ ਵੁੱਕਤ ਪੈ ਸਕਦੀ ਹੈ?
ਦੇਖੋ ਸਰ, ਜੇਕਰ ਮੈਂ ਪੰਥਕ ਗੱਲ ਕਰਾਂ ਪੰਥਕ ਦੇ ਵਿੱਚ ਜਿਵੇਂ ਮੰਨ ਲਓ ਵੀ ਅਕਾਲੀ ਦਲ ਤਾਂ ਬਿਲਕੁਲ ਜ਼ੀਰੋ ਹੀ ਆ ਨਾ, ਅਕਾਲੀ ਦਲ ਤਾਂ ਉੱਥੋਂ ਭੁੱਲ ਹੀ ਜਾਵੇ ਨਾ ਵੀ ਅਕਾਲੀ ਦਲ ਨੂੰ ਵੋਟ ਪਏਗੀ। ਠੀਕ ਹੈ ਜੀ। ਮਨਦੀਪ ਸਿੰਘ ਨੂੰ ਵੋਟ ਪੈ ਸਕਦੀ ਹੈ ਪੰਥਕ ਗਿਣ ਕੇ, ਠੀਕ ਹੈ, ਕਿਉਂਕਿ ਲੋਕ ਕਾਫੀ ਉਹਦੇ ਨਾਲ ਜਿਹੜੇ ਨੇ ਜੁੜ ਚੁੱਕੇ ਨੇ। ਤਾਂ ਮੈਂ ਇਹ ਬਿਲਕੁਲ ਕਲੀਅਰ ਕਰ ਦੇਵਾਂ ਵੀ ਜਿਹੜੇ ਹਰਮੀਤ ਸਿੰਘ ਸੰਧੂ ਨੇ ਇਸ ਟਾਈਮ ਉਹਨਾਂ ਦਾ ਪੂਰਾ ਬੋਲਬਾਲਾ ਵਾ ਤੇ ਇਸ ਟਾਈਮ ਲੋਕ ਉਹਨਾਂ ਨੂੰ, ਕਿਉਂਕਿ ਤਿੰਨ ਵਾਰ ਜਿਹੜੇ ਨੇ ਉਹ ਐਮਐਲਏ ਉੱਥੋਂ ਰਹਿ ਚੁੱਕੇ ਨੇ।
ਅੱਛਾ ਰਾਜਦੀਪ ਜੀ, ਅਕਾਲੀ ਦਲ ਦਾ ਬਿਲਕੁਲ ਵੀ ਬੋਲਬਾਲਾ ਇਸ ਕਰਕੇ ਨਹੀਂ ਹੈ ਕਿ ਉਹਨਾਂ ਦੇ ਕੈਂਡੀਡੇਟ ਹੀ ਉਹਨਾਂ ਨੂੰ ਛੱਡ ਕੇ ਚਲੇ ਗਏ, ਇਸ ਕਰਕੇ ਹੈ ਕਿਉਂਕਿ ਜਿਹਨਾਂ ਦੀ ਤੁਸੀਂ ਕੈਂਡੀਡੇਟ ਦੀ ਗੱਲ ਕਰ ਰਹੇ ਹੋ ਕਿ ਪੂਰਾ ਬੋਲਬਾਲਾ ਹੈ, ਤੇ ਉਹ ਤਾਂ ਫਿਰ ਉੱਥੋਂ ਹੀ ਆਏ ਨੇ ਨਾ ਅਕਾਲੀ ਦਲ ਚੋਂ।
ਜੀ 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 ਸਰ। ਜੀ ਸਰ, ਦੇਖੋ ਆਏ ਜ਼ਰੂਰ ਨੇ, ਪਰ ਤਿੰਨ ਵਾਰ ਪਹਿਲਾਂ ਵੀ ਲੋਕਾਂ ਨੇ ਬਣਾਇਆ ਸੀਗਾ। ਕਿਉਂ ਬਣਾਇਆ ਸੀਗਾ? ਕਿ ਲੋਕਾਂ ਦੇ ਕੰਮ ਕੀਤੇ ਨੇ, ਲੋਕਾਂ ਲਈ ਕੰਮ ਆਏ ਨੇ, ਲੋਕਾਂ ਦੇ ਭਵਿੱਖ ਬਾਰੇ ਸੋਚਿਆ, ਲੋਕਾਂ ਦੇ ਬੱਚਿਆਂ ਦੇ ਭਵਿੱਖ ਬਾਰੇ ਸੋਚਿਆ ਵਾ, ਤਾਂ ਹੀ ਲੋਕਾਂ ਨੇ ਤਿੰਨ ਵਾਰ ਉਹਨਾਂ ਨੂੰ ਐਮਐਲਏ ਬਣਾਇਆ ਸੀਗਾ। ਤਾਂ ਹੁਣ ਵੀ ਆਸ ਹੈਗੀ ਲੋਕਾਂ ਨੂੰ ਵੀ ਜੇਕਰ ਇਹ ਹਰਮੀਤ ਸਿੰਘ ਸੰਧੂ ਐਮਐਲਏ ਬਣਦਾ ਏ ਤਾਂ ਬਿਲਕੁਲ ਆਸ ਉਮੀਦ ਹੈਗੀ ਆ ਵੀ ਤਰਨਤਾਰਨ ਦਾ ਵਿਕਾਸ, ਨਿਕਾਸ ਤੇ ਸਿਹਤ ਸਹੂਲਤਾਂ ਤੋਂ ਲੈ ਕੇ ਹੋਰ ਬੁਨਿਆਦੀ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਚਾਹੀਦੀਆਂ ਨੇ ਉਹ ਮਿਲ ਸਕਦੀਆਂ ਨੇ।
ਜੀ ਠੀਕ ਹੈ ਰਾਜਦੀਪ ਜੀ, ਸ਼ੁਕਰੀਆ। ਇਹ ਕਾਲਰ ਸੀ ਤਰਨਤਾਰਨ ਤੋਂ, ਜਿਨ੍ਹਾਂ ਨੇ ਆਪਣੇ ਜਾਵੀਏ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੂੰ ਕਹਿੰਦੇ ਮੈਂ ਨਸੀਹਤ ਦੇਣਾ ਚਾਹੁੰਦਾ ਕਿ ਅਜਿਹੇ ਬਿਆਨ ਨਹੀਂ ਦੇਣੇ ਚਾਹੁੰਦੇ, ਇਹ ਡਰ ਦਾ ਭੈ ਦਾ ਮਾਹੌਲ ਕ੍ਰੀਏਟ ਕਰਨ ਵਾਲਾ। ਔਰ ਗੱਲ ਇਹ ਹੈ ਕਿ ਪੰਥਕ ਪਾਰਟੀ ਕਹਾਉਣ ਵਾਲੀ ਅਕਾਲੀ ਦਲ ਬਾਰੇ ਤਾਂ ਕਹਿੰਦੇ ਆ ਕਿ ਉਹ ਭੁੱਲ ਹੀ ਜਾਣ ਕਿ ਉਹ ਜਿੱਤ ਦੇ ਨੇੜੇ ਵੀ ਪਹੁੰਚ ਜਾਣਗੇ। ਹਾਲਾਂਕਿ ਜਿਹੜੇ ਇਹਨਾਂ ਦੀ ਜਿੱਤ ਦੇ ਦਾਅਵੇ ਕੀਤੇ ਗਏ ਆ, ਉਹ ਉਸ ਪਾਰਟੀ ਦੇ ਵੱਲੋਂ ਹੀ ਤਿੰਨ ਵਾਰ ਚੋਣ ਲੜੇ ਆ ਜਿਹੜੇ ਨੂੰ ਕਹਿ ਰਹੇ ਆ ਕਿ ਭੁੱਲ ਜਾਣ। ਗੱਲ ਇਹ ਹੈ ਕਿ ਹੁਣ ਉਹ ਜਿਹੜੀ ਪੰਥਕ ਵੋਟ ਹੈ ਕਿ ਉਹ ਸਾਂਝੇ ਪੰਥਕ ਫਰੰਟਸ ਦੇ ਵੱਲੋਂ ਖੜੇ ਕੀਤੇ ਗਏ ਮਨਦੀਪ ਵੱਲ ਝੁਕੇਗੀ। ਜੇਕਰ ਉਧਰ ਝੁਕ ਜਾਂਦੀ ਹੈ ਵੋਟ ਤਾਂ ਇਹ ਜਿੱਤ ਹਾਰ ਦੇ ਜਿਹੜੇ ਮਾਇਨੇ ਆ ਉਹ ਕਿਵੇਂ ਦੇ ਹੋਣਗੇ? ਕੀ ਰੂਲਿੰਗ ਪਾਰਟੀ ਦਾ ਪ੍ਰਭਾਵ ਜਿਹੜਾ ਹੈ ਉਹ ਇਸ ਹਲਕੇ ਦੇ ਉੱਤੇ ਰਹੇਗਾ, ਜਾਂ ਫਿਰ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਅੰਮ੍ਰਿਤਪਾਲ ਹੋਰਾਂ ਦੀ ਜਿੱਤ ਹੋਈ ਸੀ, ਤਾਂ ਉਸ ਤੋਂ ਬਾਅਦ ਉਹ ਜਿੱਤ ਜਿਹੜੀ ਹੈ ਪੰਜਾਬ ਦੇ ਪੰਥਕ ਮੁੱਦਿਆਂ ਨੂੰ ਸੈਂਟਰਲਾਈਜ਼ ਕਰਕੇ ਜਿਵੇਂ ਉਹਨਾਂ ਦੇ ਵੱਲੋਂ ਉਭਾਰਿਆ ਜਾ ਰਿਹਾ, ਉਹ ਚੀਜ਼ ਜਿਹੜੀ ਹੈ ਉਹ ਭਾਰੂ ਰਹੇਗੀ ਇਸ ਚੋਣ ਦੇ ਅੰਦਰ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਆ। ਸਵਾਗਤ ਹੈ ਜੀ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਰਵਿੰਦਰ ਸਿੰਘ ਗੱਲ ਕਰ ਰਹੇ ਹਾਂ ਜੀ ਤਰਨਤਾਰਨ ਤੋਂ।
ਹਾਂਜੀ ਹਰਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ, ਦੇਖੋ ਪਹਿਲਾਂ ਤਾਂ ਸਾਰਿਆਂ ਦੇ ਹੀ ਸਤਿਕਾਰਯੋਗ ਨੇ ਸਾਰੇ ਧਰਮ ਤੇ ਸਾਰੀਆਂ ਹੀ ਜਾਤਾਂ, ਠੀਕ ਹੈ ਜੀ। ਤੇ ਨੰਬਰ 2 ਤੇ ਜੋ ਗੱਲ ਰਾਜਾ ਵੜਿੰਗ ਜੀ ਨੇ ਕੀਤੀ ਹੈ, ਉਸ ਗੱਲ ਨੂੰ ਤੁਸੀਂ ਵੀ ਪਹਿਲਾਂ ਕਹਿ ਕੇ ਹਟੇ ਹੋ ਵੀ ਵਿਰੋਧੀ ਪਾਰਟੀਆਂ ਰੋਟੀਆਂ ਸੇਕ ਰਹੀਆਂ ਨੇ।
ਹੈਲੋ।
ਜੀ ਜੀ, ਮੈਂ ਸੁਣ ਰਿਹਾ ਤੁਹਾਡੀ ਗੱਲ।
ਹਾਂਜੀ, ਵਿਰੋਧੀ ਪਾਰਟੀਆਂ ਰੋਟੀਆਂ ਸੇਕ ਰਹੀਆਂ ਨੇ। ਵੀ ਕਹਿਣ ਦਾ ਭਾਵ ਜਦੋਂ ਗਲਤੀ ਹੋ ਗਈ ਤਾਂ ਮਾਫੀ ਮੰਗ ਲਈ ਗਈ ਨਾਲ ਦੀ ਨਾਲ ਕੁਝ ਘੰਟਿਆਂ ਬਾਅਦ, ਉਹ ਵੀ ਚਲੋ ਛੱਡੋ। ਤੇ ਦੂਸਰੀ ਗੱਲ ਇਹ ਤਾਂ ਉੱਥੇ ਮੌਜੂਦਾ ਪਾਰਟੀ ਦੀ ਜੋ ਹਾਲਾਤ ਦੀ ਉੱਥੋਂ ਤੁਸੀਂ ਸਭ ਜਾਣਦੇ ਹੋ ਕਿ ਵੀ ਕੀ ਸੀਗੇ ਹਾਲਾਤ ਉਹਨਾਂ ਦੇ, ਤੇ ਉਹਨਾਂ ਨੂੰ ਇੱਕ ਮੁੱਦਾ ਚਾਹੀਦਾ ਸੀ, ਇਹਨਾਂ ਦੇ ਕੋਲੋਂ ਉਹ ਮੁੱਦਾ ਕ੍ਰੀਏਟ ਹੋ ਗਿਆ ਤੇ ਉਹ ਉਲਟਾ ਚੋਣ ਨੂੰ ਛੱਡਿਆ, ਛੱਡ ਕੇ ਇਸ ਮੁੱਦੇ ਦੇ ਦੁਆਲੇ ਹੋ ਗਏ ਵੀ ਚਲੋ ਸਾਡੀ ਸਥਿਤੀ ਜੋ ਹੈ ਸੀ ਹੈ ਵੀ ਕੋਈ ਜ਼ਿਆਦਾ ਵਧੀਆ ਤਾਂ ਨਹੀਂ ਸੀ, ਤੁਸੀਂ ਵੀ ਬਾਕੀ ਜਾਣਦੇ ਹੋ ਜਾਂ ਤੁਸੀਂ ਆਪ ਦੱਸ ਦਿਓ ਵੀ ਹਾਂ ਵਧੀਆ ਸੀ। ਤੇ ਇਸ ਗੱਲ ਦੇ ਹਾਂਜੀ
ਨਹੀਂ ਹਰਵਿੰਦਰ ਜੀ, ਗੱਲ ਇਹ ਹੈ ਕਿ ਤੁਸੀਂ ਕਾਂਗਰਸ ਦੇ ਬੁਲਾਰੇ ਜਾਂ ਕਾਂਗਰਸ ਦੇ ਹਮਾਇਤੀ ਹੋ?
ਹਾਂਜੀ ਨਹੀਂ, ਮੈਂ ਹਮਾਇਤੀ ਪੂਰੇ ਪੰਜਾਬ ਦਾ, ਹਮਾਇਤੀ ਪੂਰੇ ਪੰਜਾਬ ਦਾ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਇਸ ਮੁੱਦੇ ਦੇ ਉੱਤੇ ਮੌਜੂਦਾ ਪਾਰਟੀ ਵੱਲੋਂ ਵੀ ਸਿਆਸਤ ਕੀਤੀ ਜਾ ਰਹੀ ਹੈ। ਜਿੰਨਾ ਵੱਡਾ ਐਕਸ਼ਨ ਇਹ ਤੋਂ ਉਸਦੇ ਤੇ ਲਿਆ ਗਿਆ ਹੈ ਕਿ ਆਪਣੇ ਪੰਜਾਬ ਦੇ ਬਾਕੀ ਮੁੱਦਿਆਂ ਤੇ ਜੇ ਇੰਨਾ ਵਧੀਆ ਐਕਸ਼ਨ ਲਿਆ ਜਾਵੇ ਕਿ ਪੰਜਾਬ ਆਪਣਾ ਸੁਧਰ ਸਵਰਗ ਬਣ ਸਕਦਾ ਜਾਂ ਨਹੀਂ ਬਣ ਸਕਦਾ?
ਅੱਛਾ, ਗੱਲ ਇਹ ਹੈ ਕਿ ਹੁਣ ਤੁਹਾਨੂੰ ਇਹ ਲੱਗ ਰਿਹਾ ਹੈ ਵੀ ਤੁਸੀਂ ਕਹਿੰਦੇ ਹੋ ਵੀ ਉਹ ਮੁੱਦਾ ਭਾਲਦੇ ਸੀ, ਮੁੱਦਾ ਮਿਲ ਗਿਆ, ਕਿ ਵਾਕਿਆ ਹੀ ਮੁੱਦਾ ਕਾਂਗਰਸ ਨੂੰ ਹਾਰ ਵੱਲ ਪਹੁੰਚਾਏਗਾ?
ਉਹ ਦੇਖੋ, ਉਹ ਤਾਂ ਜਨਤਾ ਤੇ ਡਿਪੈਂਡ ਕਰਦਾ ਕਿ ਜਨਤਾ ਦੀ ਉੱਥੇ ਵੀ ਕੀ ਚਾਹੁੰਦੀ ਹੈ, ਠੀਕ ਹੈ ਕਿ ਨਹੀਂ? ਕਿ ਕਹਿਣ ਦਾ ਮਤਲਬ ਇਹ
ਜਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਮਤਲਬ
ਨਹੀਂ, ਵੱਡੀ ਗੱਲ ਨਹੀਂ ਮੈਂ ਕਹਿੰਦਾ। ਪਹਿਲਾਂ ਹੀ ਮੈਂ ਗੱਲ ਇਹ ਕਹਿ ਕੇ ਹਟਿਆ ਕਿ ਵੀ ਸਾਰੇ ਧਰਮ, ਸਾਰੀਆਂ ਜਾਤਾਂ ਇੱਕ ਸਮਾਨ ਨੇ। ਉਹਨਾਂ ਦੇ ਕਹਿਣ ਦਾ ਮਤਲਬ ਵੀ ਮੇਰੀ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਮੈਂ ਇਹ ਕਹਿਣਾ ਚਾਹੁੰਦਾ ਸੀ ਵੀ ਕਾਂਗਰਸ ਪਾਰਟੀ, ਹਾਂਜੀ
ਜਿਹੜੀ ਗੱਲ ਤੁਸੀਂ ਸਮਝ ਰਹੇ ਹੋ, ਚਲੋ ਮੇਰਾ ਸਵਾਲ ਇਹ ਹੈ ਹਰਵਿੰਦਰ ਜੀ, ਜਿਹੜੀ ਗੱਲ ਤੁਸੀਂ ਸਮਝ ਰਹੇ ਹੋ ਕਿ ਹਲਕੇ ਦਾ ਵੋਟਰ ਇਹ ਗੱਲ ਸਮਝੇਗਾ?
ਵੀ ਕਾਂਗਰਸ ਪਾਰਟੀ ਜੋ ਕਾਂਗਰਸ ਪਾਰਟੀ ਹੈ ਵੀ ਉਹ ਜਾਤ ਨਹੀਂ ਦੇਖਦੀ, ਧਰਮ ਨਹੀਂ ਦੇਖਦੀ, ਹਰ ਇੱਕ ਨੂੰ ਨਾਲ ਲੈ ਕੇ ਚੱਲਦੀ ਹੈ। ਵੀ ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ। ਉਸ ਤੋਂ ਬਾਅਦ ਉਹਨਾਂ ਨੇ ਮਾਫੀ ਵੀ ਮੰਗੀ ਤੇ ਹਾਂਜੀ
ਨਹੀਂ ਹਰਵਿੰਦਰ ਜੀ, ਮੇਰੀ ਗੱਲ ਤਾਂ ਸੁਣ ਲਓ। ਮੈਂ ਇਹੀ ਤਾਂ ਤੁਹਾਨੂੰ ਪੁੱਛਣਾ ਚਾਹ ਰਿਹਾ ਵੀ ਜਿਹੜੀ ਗੱਲ ਤੁਸੀਂ ਅੰਡਰਸਟੈਂਡ ਕਰ ਰਹੇ ਹੋ, ਇਹ ਗੱਲ ਹਲਕੇ ਦੇ ਵੋਟਰ ਅੰਡਰਸਟੈਂਡ ਕਰ ਸਕੇਗਾ ਜਾਂ ਨਹੀਂ ਕਰ ਸਕੇਗਾ?
ਹਲਕੇ ਦੇ ਵੋਟਰ ਤਾਂ ਸਭ ਜਾਣਦੇ ਨੇ ਕਿ ਪੰਜਾਬ ਦੇ ਪੂਰੇ ਦੇ ਹਾਲਾਤ ਕੀ ਨੇ। ਤੁਸੀਂ ਇਹ ਦੱਸ ਸਕਦੇ ਹੋ ਵੀ ਹੁਣ ਵੀ ਆਪਣੇ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਕਿੰਨਾ ਕੁ ਪੰਜਾਬ ਦੇ ਵਿੱਚ ਵਧੀਆ, ਰੋਜ਼ ਕਿੰਨੇ ਕਤਲ ਹੁੰਦੇ ਨੇ, ਇਹ ਤੁਸੀਂ ਦੱਸ ਸਕਦੇ ਹੋ?
ਨਹੀਂ, ਮੈਂ ਤਾਂ ਜਿਹੜੀ ਤੁਹਾਨੂੰ ਗੱਲ ਪੁੱਛ ਰਿਹਾ, ਮੈਂ ਤੁਹਾਨੂੰ ਇਹ ਪੁੱਛ ਰਿਹਾ ਵੀ ਜਿਹੜੀ ਗੱਲ ਤੁਸੀਂ ਸਮਝ ਗਏ ਹੋ ਕਿ ਹਲਕੇ ਦਾ ਵੋਟਰ ਵੀ ਇਹ ਗੱਲ ਸਮਝੇਗਾ ਜਾਂ ਨਹੀਂ ਸਮਝੇਗਾ? ਗੱਲ ਤਾਂ ਜਿੱਤ ਹਾਰ ਦੀ ਹੋ ਰਹੀ ਹੈ।
ਬਿਲਕੁਲ, ਦੇਖੋ ਬਿਲਕੁਲ ਸਮਝੇਗਾ, ਠੀਕ ਹੈ ਜੀ। ਉਰੇ ਇੱਕ ਕਹਿ ਦੋ ਵੀ ਮਸਲਾ ਵਧੀਆ ਉਹ ਹੋਇਆ ਪਿਆ ਵੀ ਅੰਮ੍ਰਿਤਪਾਲ ਜੀ ਦੇ ਵੀ ਜੋ ਕੈਂਡੀਡੇਟ ਨੇ ਉਹਨਾਂ ਦਾ ਵੀ ਰੁਖ ਵਧੀਆ, ਤੇ ਕਹਿਣ ਦਾ ਮਤਲਬ ਕਾਂਗਰਸ ਦਾ ਵੀ ਠੀਕ ਹੈ, ਆਮ ਆਦਮੀ ਪਾਰਟੀ ਦਾ ਵੀ ਠੀਕ ਹੈ, ਪਰ ਆਮ ਆਦਮੀ ਦੇ ਪਾਰਟੀ ਦੇ ਜੋ ਹਾਲਾਤ ਨੇ ਤੁਸੀਂ ਉਸ ਨੂੰ ਦੇਖਦੇ ਹੋਏ, ਪੂਰੇ ਪੰਜਾਬ ਨੂੰ ਦੇਖਦੇ ਹੋਏ ਕਿ ਇਹ ਤੁਸੀਂ ਕਹਿ ਸਕਦੇ ਹੋ, ਦੇਖ ਸਕਦੇ ਹੋ ਕਿ ਵੀ ਹਾਂ ਪੰਜਾਬ ਦੇ ਜੋ ਹਾਲਾਤ ਨੇ, ਰੋਜ਼ ਇੰਨੇ ਮਰਡਰ ਹੁੰਦੇ ਨੇ, ਲੁੱਟਾਂ ਵਾਰਦਾਤਾਂ ਹੁੰਦੀਆਂ ਨੇ, ਕਿ ਉਹ ਉਸ ਨੂੰ ਦੇਖ ਕੇ ਤੁਸੀਂ ਕੀ ਕਹਿੰਦੇ ਹੋ?
ਇਹ ਤਾਂ ਮੈਂ ਤੁਹਾਡੇ ਤੋਂ ਪੁੱਛਾਂਗਾ, ਪ੍ਰੋਗਰਾਮ ਦਾ ਨਾਂ ਹੀ ਲੋਕਾਂ ਦਾ ਸਪੋਕਸਮੈਨ ਹੈ, ਲੋਕ ਦੱਸਣਗੇ, ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ? ਅੱਜ ਤਾਂ ਜਿਹੜਾ ਸਾਨੂੰ ਜੋ ਕਹਿ ਦਿੰਦਾ ਅਸੀਂ ਤਾਂ ਉਹ ਦੱਸ ਦਿੰਦੇ ਆ ਕਿ ਇਹ ਕਿਹਾ ਜਾ ਰਿਹਾ, ਦਾਅਵਾ ਕੀਤਾ ਜਾ ਰਿਹਾ ਹੈ।
ਨਹੀਂ ਸਰ, ਚਲੋ ਇਹ ਜੋ ਜਨਤਾ ਤੁਹਾਨੂੰ
ਇਹ ਤਾਂ ਤੁਸੀਂ ਦੱਸੋ ਵੀ ਹਾਲਾਤ ਵਧੀਆ ਲੱਗਦੇ ਜਾਂ ਨਹੀਂ ਲੱਗਦੇ ਤੁਹਾਨੂੰ?
ਬਿਲਕੁਲ ਵੀ ਨਹੀਂ ਵਧੀਆ ਲੱਗ ਰਿਹਾ ਜੀ। ਕੋਈ ਮਾਹੌਲ ਹੋਵੇ, ਕੋਈ ਕੱਚੇ ਕਾਮਿਆਂ ਦੇ ਸੰਬੰਧ ਦੇ ਵਿੱਚ ਕੋਈ ਗੱਲਬਾਤ ਹੋਵੇ, ਉਹ ਵੀ ਦੇਖੋ ਕਿਵੇਂ ਧਰਨੇ ਤੇ ਧਰਨਾ ਦੇ ਰਹੇ, ਕਦੇ ਝੰਡਾ ਮਾਰਚ, ਕਦੇ ਕੁਛ, ਕਦੇ ਕੁਛ, ਹਰੇਕ ਮਹਿਕਮਾ ਧਰਨੇ ਤੇ ਬੈਠਾ ਹੈ।
ਠੀਕ ਹੂੰ ਹੂੰ ਹੂੰ
ਤੇ ਇਸ ਚੀਜ਼ਾਂ ਨੂੰ ਦੇਖਦੇ ਹੋਏ ਤਾਂ ਮੈਨੂੰ ਨਹੀਂ ਲੱਗ ਰਿਹਾ ਕਿ ਵੀ ਹਾਂ ਕੁਛ ਹੈ ਲੱਗ ਰਿਹਾ।
ਅੱਛਾ ਹਰਵਿੰਦਰ ਜੀ, ਕੁਝ ਹੋਰ ਕਹਿਣਾ ਚਾਹੁੰਦੇ ਹੋ? ਜਿਵੇਂ ਤੁਸੀਂ ਕਹਿ ਰਹੇ ਹੋ, ਤੁਸੀਂ ਬਾਰ-ਬਾਰ ਮੈਨੂੰ ਸਵਾਲ ਪੁੱਛ ਰਹੇ ਹੋ।
ਅਸੀਂ ਤਾਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਅਤੇ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਜਿਹੜਾ 1.5 ਸਾਲ ਰਹਿ ਗਿਆ ਇਹਦੇ ਵਿੱਚ ਜਨਤਾ ਦੇ ਪੱਖੀ ਕੰਮ ਕੀਤੇ ਜਾਣ, ਕੱਚੇ ਕੰਮਾਂ ਕੰਨੀ ਧਿਆਨ ਦਿੱਤਾ ਜਾਵੇ, ਹੋਰ ਦੇਖੇ ਜਾਣ, ਜੋ ਕੰਮ ਹੈਗੇ ਨੇ ਕਰਨ ਵਾਲੇ ਉਹ ਉਹਨਾਂ ਦੇ ਕੀਤਾ ਜਾਵੇ। ਬੋਰਡ ਲਾਉਣ ਦੀ ਲੋੜ ਨਹੀਂ ਹੈ, ਬੋਰਡ ਤਾਂ ਜਦੋਂ ਸਾਡੇ ਕੰਮ ਅਸੀਂ ਕੰਮ ਕਰਾਂਗੇ, ਜੋ ਕੰਮਾਂ 'ਤੇ ਖਰਚਾ ਕਰਾਂਗੇ, ਉਹ ਆਪਣੇ ਆਪ ਸਾਡੇ ਕੰਮ ਬੋਲਣਗੇ ਤਾਂ ਜਨਤਾ ਆਪਣੇ ਆਪ ਇੱਕ ਦੂਜੇ ਨੂੰ ਦੱਸੂਗੀ। ਬੋਰਡ ਲਾਉਣ ਦੀ ਤਾਂ ਕੋਈ ਲੋੜ ਨਹੀਂ ਬਣਦੀ ਜੋ ਅੱਜ ਤੱਕ ਲਾਏ ਗਏ ਨੇ ਅੱਜ ਤੱਕ।
ਹੂੰ ਜੀ। ਅੱਛਾ, ਇੱਕ ਗੱਲ ਦੱਸੋ ਹਰਵਿੰਦਰ ਜੀ, ਤਸੱਲੀ ਹੋਈ ਹੈ ਵੀ ਗੱਲ ਖੁੱਲ੍ਹ ਕੇ ਕਰਨ ਨੂੰ ਮਿਲੀ ਹੈ ਜਾਂ ਨਹੀਂ ਹੋਈ?
ਬਿਲਕੁਲ ਜੀ ਬਿਲਕੁਲ, ਗੱਲ ਖੁੱਲ੍ਹ ਕੇ ਕਰਨ ਨੂੰ ਮਿਲੀ ਹੈ, ਪਰ ਤੁਹਾਨੂੰ ਵੀ ਇੱਕ ਦੋ ਸਵਾਲ ਕੀਤੇ, ਪਰ ਤੁਸੀਂ ਉਸ ਦੇ ਉੱਤੇ ਉਹ ਨਹੀਂ ਕਰਿਆ ਹੈਗਾ ਜੀ।
ਨਹੀਂ, ਪੁੱਛੋ ਕੀ ਪੁੱਛਣਾ ਚਾਹੁੰਦੇ ਹੋ?
ਚਲੋ ਉਹ ਤੁਹਾਡਾ ਵੀ ਤੁਸੀਂ ਇਹ ਜਨਤਾ ਤੁਸੀਂ ਇਹ ਦੇਖ ਸਕਦੇ ਹੋ।
ਗੱਲ ਇਹ ਹੈ ਵੀ ਮੈਂ ਕਿਸੇ ਇੱਕ ਦਾ ਪੱਖ ਲੈ ਕੇ ਮੈਂ ਪੱਖਪਾਤੀ ਨਹੀਂ ਨਾ ਹੋ ਸਕਦਾ।
ਨਹੀਂ, ਮੈਂ ਵੀ ਪੱਖਪਾਤੀ ਨਹੀਂ ਹੋ ਰਿਹਾ।
ਜਦੋਂ ਮੈਂ ਪ੍ਰੋਗਰਾਮ ਦੇ ਵਿੱਚ ਫੋਨ ਲਾਈਨ ਹੀ ਤੁਹਾਡੇ ਵਾਸਤੇ ਖੋਲ ਦਿੱਤੀ ਹੈ ਕਿ ਤੁਸੀਂ ਆਪਣਾ ਵਿਊ ਆਫ ਪੁਆਇੰਟ ਰੱਖੋ, ਜੇ ਮੈਂ ਤੁਹਾਡੀ ਗੱਲ ਨੂੰ ਕੱਟਿਆ ਹੋਵੇ ਤਾਂ।
ਨਹੀਂ, ਮੈਂ ਵਿਊ ਔਰ ਪੁਆਇੰਟ ਰੱਖਿਆ ਤੇ ਤੁਸੀਂ ਇਹ ਦੱਸਿਓ ਜੀ ਕਿ ਵੀ ਹਾਂ।
ਹਰਵਿੰਦਰ ਜੀ ਇੱਕ ਮਿੰਟ, ਹਰਵਿੰਦਰ ਜੀ ਇੱਕ ਮਿੰਟ ਗੱਲ ਤਾਂ ਸੁਣੋ। ਹਰਵਿੰਦਰ ਜੀ, ਗੱਲ ਇਹ ਹੈ, ਪੈਟਰਨ ਸਮਝੋ ਨਾ ਪ੍ਰੋਗਰਾਮ ਦਾ ਕੀ ਹੈ। ਗੱਲ ਇਹ ਹੈ ਕਿ ਜੇਕਰ ਮੈਂ ਤੁਹਾਡੀ ਗੱਲ ਨੂੰ ਕੱਟਿਆ ਹੋਵੇ, ਮੈਂ ਕਿਹਾ ਹੋਵੇ ਨਹੀਂ ਜੀ ਬਹੁਤ ਵਧੀਆ ਕਾਨੂੰਨ ਵਿਵਸਥਾ ਹੈ, ਤੁਸੀਂ ਕਹਿੰਦੇ ਮਾੜੀ ਹੈ, ਮੈਂ ਕਿਹਾ ਠੀਕ ਹੈ, ਜੋ ਲੋਕ ਕਹਿ ਰਹੇ ਆ, ਲੋਕਤੰਤਰ 'ਚ ਲੋਕ ਵੱਡੇ ਹੈ, ਜੋ ਲੋਕ ਕਹਿ ਰਹੇ ਉਹ ਸਹੀ ਹੈ।
ਨਹੀਂ ਹਾਂਜੀ ਬਿਲਕੁਲ,
ਜਾਂ ਹੋਵੇ ਤੁਹਾਡਾ ਫੋਨ ਕੱਟ ਦਿੱਤਾ ਗਿਆ ਹੋਵੇ ਜਾਂ ਤੁਹਾਡੀ ਗੱਲ ਨਾ ਗਈ ਹੋਵੇ, ਮੈਂ ਤਾਂ ਫੇਰ ਵੀ ਤੁਹਾਡੇ ਨਾਲ ਗੱਲ ਕਰ ਰਿਹਾ। ਹੁਣ ਮੈਂ ਇਹ ਗੱਲ ਮੈਂ ਨਹੀਂ ਨਾ ਇਸ ਗੱਲ ਨੂੰ ਕਹਿ ਸਕਦਾ।
ਹਾਂਜੀ ਹਾਂਜੀ। ਅੱਛਾ ਜੀ, ਤੁਹਾਨੂੰ ਵਧੀਆ ਲੱਗ ਰਹੇ ਨੇ ਹਾਲਾਤ?
ਨਹੀਂ, ਮੈਂ ਤਾਂ ਤੁਹਾਨੂੰ ਪੁੱਛਿਆ ਵੀ ਤੁਹਾਨੂੰ ਕਿਵੇਂ ਲੱਗ ਰਹੇ ਨੇ। ਜੋ ਤੁਸੀਂ ਕਹਿ ਰਹੇ ਹੋ ਤੇ ਹੋ ਸਕਦਾ ਉਹ ਦਰੁਸਤ ਹੋਵੇ, ਉਹ ਹੋ ਸਕਦਾ ਦਰੁਸਤ ਹੋਵੇ।
ਮੈਂ ਤਾਂ ਤੁਹਾਨੂੰ ਦੱਸਤਾ ਪਤਾ ਕੀ ਚੱਕਰ ਹੈ, ਜਦੋਂ ਹੁਣ ਲੋਕਤੰਤਰ ਦੇ ਵਿੱਚ ਲੋਕ ਵੱਡੇ ਨੇ ਤੇ ਜੋ ਲੋਕਾਂ ਦੇ ਵਿੱਚ ਹੁਣ ਆਪਾਂ ਦੇਖ ਰਹੇ ਹਾਂ, ਕਦੇ ਕਿਤੇ ਕਤਲ, ਕਦੇ ਕਿਤੇ ਕਤਲ, ਇਸ ਗੱਲ ਨੂੰ ਦੇਖ ਕੇ ਥੋੜ੍ਹਾ ਜਿਹਾ ਮਨ ਦੇ ਵਿੱਚ ਹਰੇਕ ਬੰਦੇ ਦੇ ਮਨ ਦੇ ਵਿੱਚ।
ਹਰਵਿੰਦਰ ਜੀ, ਬਹੁਤ ਮਾੜੀ ਗੱਲ ਹੈ ਆਏ ਦਿਨ ਜਿਹੜੇ ਕਤਲ ਹੋ ਰਹੇ ਆ, ਬਹੁਤ ਅਫਸੋਸਜਨਕ ਹੈ। ਗੱਲ ਸੁਣਿਓ ਧਿਆਨ ਨਾਲ, ਬਹੁਤ ਮਾੜੀ ਗੱਲ ਹੈ, ਇਹ ਨਹੀਂ ਹੋਣਾ ਸੀ ਚਾਹੀਦਾ।
ਹਾਂਜੀ ਹਾਂਜੀ
ਪਰ ਉਹ ਵੀ ਨਹੀਂ ਸੀ ਹੋਣਾ ਚਾਹੀਦਾ ਜਦੋਂ ਕੋਈ ਪਿਤਾ ਆਪਣੀ ਧੀ ਨੂੰ ਪਰਚਾ ਦਿਵਾਉਣ ਦੇ ਲਈ ਜਾ ਰਿਹਾ ਹੋਵੇ ਤੇ ਮਸਟੰਡੇ ਛੇੜ ਰਹੇ ਹੋਣ ਤੇ ਉਹਦੇ ਪਿਤਾ ਦੇ ਵੱਲੋਂ ਵਿਰੋਧ ਕਰਨ ਦੇ ਉੱਤੇ ਵੀ ਕਤਲ ਹੋ ਗਿਆ ਹੋਵੇ। ਤੇ ਉਹ ਵੀ ਕਤਲ ਨਹੀਂ ਸੀ ਹੋਣਾ ਚਾਹੀਦਾ ਜਦੋਂ ਕੋਈ ਸ਼ਾਖਾ ਲਾ ਕੇ ਆ ਰਿਹਾ ਸੀ ਤੇ ਉਹਨਾਂ ਦੇ ਉੱਤੇ ਹਮਲਾ ਹੋ ਗਿਆ।
ਬਿਲਕੁਲ ਬਿਲਕੁਲ
ਜਦੋਂ ਕੋਈ ਸਤਸੰਗ ਸੀ ਜਾਂ ਕੋਈ ਹੋਰ ਸੀਗਾ, ਉਹ ਵੀ ਕਤਲ ਨਹੀਂ ਸੀ ਹੋਣੇ ਚਾਹੀਦੇ।
ਬਿਲਕੁਲ
ਕਹਿਣ ਤੋਂ ਭਾਵ ਗੱਲ ਤਾਂ ਬਹੁਤ ਗਲਤ ਹੋਈ ਹੈ।
ਬਿਲਕੁਲ ਜੀ,
1978 ਤੋਂ ਬਾਅਦ ਹੁਣ ਤੱਕ ਕਦੋਂ ਕਤਲ ਨਹੀਂ ਹੋਏ ਤੇ ਕਦੋਂ ਪੰਜਾਬ ਤੇ ਪੰਜਾਬੀਆਂ ਦੇ ਨਾਲ ਨਜਾਇਜ਼ ਨਹੀਂ ਹੋਈ।
ਕਦੋਂ ਨਹੀਂ ਮਨਚਾਹੀਆਂ ਕੀਤੀਆਂ, ਕਦੋਂ ਨਹੀਂ ਮਨਾਈਆਂ ਕੀਤੀਆਂ ਸਰਕਾਰਾਂ ਨੇ?
ਬਿਲਕੁਲ
ਹੋਰ
ਕੋਈ ਵੀ ਕਰਦਾ ਜੀ ਗਲਤ ਹੈ, ਜਨਤਾ ਨੂੰ ਥੋੜ੍ਹਾ ਜਿਹਾ ਦੇਖੋ ਉਹ ਕਰਨਾ ਚਾਹੀਦਾ।
ਗਲਤ ਹੈ ਨਾ ਹਰਵਿੰਦਰ ਜੀ ਇਹ ਗੱਲ?
ਬਿਲਕੁਲ ਬਿਲਕੁਲ ਤੁਹਾਡੀ ਗੱਲ ਨਾਲ ਐਗਰੀ ਕਰ ਰਿਹਾ ਕਿ ਵੀ ਜੋ ਵੀ ਹੋ ਰਿਹਾ ਗਲਤ ਹੋ ਰਿਹਾ, ਹੁਣ ਹੋਵੇ ਚਾਹੇ ਪਹਿਲਾਂ ਹੋਵੇ, ਵੀ ਗਲਤ ਹੋ ਰਿਹਾ।
ਜਦੋਂ ਦਰਬਾਰ ਸਾਹਿਬ ਤੇ ਫੌਜ ਚੜ੍ਹ ਕੇ ਆ ਗਈ ਸੀ, ਉਹ ਬਹੁਤ ਸਹੀ ਕਦਮ ਸੀਗਾ। ਉਸ ਤੋਂ ਬਾਅਦ ਜਦੋਂ ਟਾਇਰ ਪਾ ਕੇ ਅੱਗ ਲਾ ਕੇ ਸਾੜ ਦਿੱਤੇ ਗਏ ਸੀ, ਉਹ ਬਹੁਤ ਸਹੀ ਕਦਮ ਸੀਗਾ।
ਉਹ ਵੀ ਗਲਤ ਬਿਲਕੁਲ। ਮੈਂ ਤਾਂ ਤੁਹਾਡੀ ਗੱਲ ਨਾਲ ਐਗਰੀ ਕਰ ਰਿਹਾ ਕਿ ਵੀ ਗਲਤ, ਬਿਲਕੁਲ ਗਲਤ ਹੈ, ਉਸ ਟਾਈਮ ਦੇ ਵਿੱਚ ਵੀ ਤੇ ਇਹ ਅੱਜ ਦੇ ਟਾਈਮ ਦੇ ਵਿੱਚ ਵੀ ਗਲਤ ਹੈ, ਵੀ ਇਸ ਨੂੰ ਸੁਧਾਰਨਾ ਸਾਡੇ ਸਿਸਟਮ ਨੇ ਹੈ।
ਹੂੰ ਹੂੰ ਵੋਟਰ ਲਿਸਟਾਂ ਚੁਣ ਚੁਣ ਕੇ ਬੰਦੇ ਘਰਾਂ ਚੋਂ ਕੱਢ ਕੱਢ ਕੇ ਸਾੜ ਤੇ ਜਿਉਂਦੇ, ਉਹ ਬਹੁਤ ਸਹੀ ਸੀ।
ਬਹੁਤ ਮਾੜੀ ਗੱਲ ਹੈ ਜੀ, ਆਪਾਂ ਤਾਂ ਤੁਹਾਨੂੰ ਪਹਿਲਾਂ ਹੀ ਇਹ ਕਹਿ ਰਹੇ ਹਾਂ ਵੀ ਬਹੁਤ ਮਾੜੀ ਗੱਲ ਹੈ, ਪਰ ਜਿਹੜਾ ਕੁਛ ਨਾ ਉਸ ਟਾਈਮ ਹੋਣਾ ਚਾਹੀਦਾ ਸੀ ਨਾ ਹੁਣ ਹੋਣਾ ਚਾਹੀਦਾ ਸੀ। ਜਦੋਂ ਵੀ ਭੀੜ ਪਈ ਹੈ ਸਾਡੇ ਪੰਜਾਬ 'ਤੇ ਪਈ ਹੈ, ਬਾਹਰਲੀਆਂ ਸਟੇਟਾਂ ਆਪਣਾ ਐਸ਼ ਕਰਦੀਆਂ ਅਤੇ ਆਪਣੇ ਜਦੋਂ ਵੀ ਪਈ ਆ ਪੂਰੇ ਪੰਜਾਬ ਨੂੰ ਝੱਲਣਾ ਪੈ ਰਿਹਾ, ਚਾਹੇ ਜਲਿਆਂ ਵਾਲੇ ਬਾਗ ਦਾ ਕਾਂਡ ਹੋਵੇ ਚਾਹੇ ਕੋਈ ਹੋਰ ਹੋਵੇ ਜੀ।
ਹਰਵਿੰਦਰ ਜੀ, ਬਾਕੀ ਚਲੋ ਫਿਰ ਵੀ ਨਾ ਕਈ ਵਾਰੀ ਕਈ ਲੋਕਾਂ ਦੇ ਨਾ ਹਿੱਸੇ ਮਲਾਲ ਹੀ ਹੁੰਦੇ ਆ, ਕਈ ਲੋਕਾਂ ਦੇ ਕੋਲ ਹਮੇਸ਼ਾ ਇਹੀ ਹੁੰਦਾ ਵੀ ਇਹ ਤਾਂ ਹੋਇਆ, ਪਰ ਮੈਨੂੰ ਨਹੀਂ ਲੱਗਦਾ ਹੋਣਾ ਵੀ ਕਿਸੇ ਮੰਚ ਦੇ ਉੱਤੇ ਇੰਨੀ ਖੁੱਲੀ ਚਰਚਾ ਦਾ ਮੌਕਾ ਮਿਲੇਗਾ। ਅਕਸਰ ਲੋਕ ਨਾ ਪੂੰਛ ਤੜਾ ਕੇ ਭੱਜਦੇ ਆ, ਅਸੀਂ ਉਹਨਾਂ ਚੋਂ ਨਹੀਂ ਹੈਗੇ।
ਬਿਲਕੁਲ
ਜੇ ਕੋਈ ਹੋਰ ਚਰਚਾ ਵੀ ਕਰਨੀ ਹੈ ਆਪਾਂ ਉਹ ਵੀ ਕਰ ਲਾਂਗੇ, ਜੇ ਕੋਈ ਹੋਰ ਵੀ।
ਨਾ ਨਾ, ਬਿਲਕੁਲ ਸਹੀ ਗੱਲ ਹੈ ਤੁਹਾਡੀ, ਬਿਲਕੁਲ ਜਨਤਾ ਪੱਖੀ ਚੈਨਲ ਆਈ ਤੁਹਾਡਾ, ਤਾਂ ਹੀ ਤਾਂ ਤੁਸੀਂ ਟਾਈਮ ਦੇ ਰਹੇ ਹੋ ਜਨਤਾ ਨੂੰ।
ਠੀਕ ਹੈ ਜੀ, ਚਲੋ ਸ਼ੁਕਰੀਆ ਜੀ, ਧੰਨਵਾਦ ਹਰਵਿੰਦਰ ਜੀ। ਇਹ ਹਰਵਿੰਦਰ ਸਿੰਘ ਸੀਗੇ, ਤਰਨਤਾਰਨ ਤੋਂ, ਉੱਥੋਂ ਤੋਂ ਰਹਿਣ ਵਾਲੇ ਸੀਗੇ, ਜਿਨ੍ਹਾਂ ਨੇ ਕਿਹਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੇ ਬਿਆਨ ਨੂੰ ਗਲਤ ਲਿਆ ਜਾ ਰਿਹਾ ਹੈ ਔਰ ਮੌਜੂਦਾ ਸਮੇਂ ਦੇ ਵਿੱਚ ਜੋ ਹਾਲਾਤ ਨੇ ਉਹ ਕੋਈ ਬਹੁਤੇ ਸਹੀ ਨਹੀਂ ਹੈ। ਤੇ ਹੁਣ ਵੋਟਰ ਜਿਹੜਾ ਹੈ ਆਪਣੀ ਮਤਦਾਨ ਦੇ ਨਾਲ ਦੱਸੇਗਾ ਕਿ ਹਾਲਾਤ ਕਿਸ ਵੱਲ ਤੇ ਕਦੋਂ ਤੇ ਕਿਵੇਂ ਬਣਦੇ ਆ। ਅੱਜ ਦੇ ਲਈ ਇੰਨਾ ਹੀ, ਮੁੜ ਮਿਲਾਂਗੇ ਕਿਸੇ ਹੋਰ ਵਿਸ਼ੇ ਦੇ ਨਾਲ ਇਸੇ ਪ੍ਰੋਗਰਾਮ ਤਹਿਤ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਬਿਆਨ ਹੀ ਇਹੋ ਜਿਹੇ ਦੇ ਦਿੰਦੇ ਨੇ, ਮੈਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ ਪੈਂਦੀ। ਕਦੇ ਰਾਜਾ ਵੜਿੰਗ ਕੁਝ ਕਹਿ ਦਿੰਦਾ, ਬਾਅਦ ਚ ਮਾਫੀਆਂ ਮੰਗਣ ਲੱਗ ਜਾਂਦੇ ਆ।
ਇਹਦੇ ਮਤਲਬ ਜੇ ਰਾਜਾ ਵੜਿੰਗ ਕੱਲ੍ਹ ਨੂੰ ਕਿਸੇ ਨੂੰ ਕਤਲ ਕਰਦਾ ਹੈ ਤੇ ਫਿਰ ਵੀ ਉਹਨੂੰ 24 ਘੰਟੇ ਦਾ ਨੋਟਿਸ ਦੇਣਾ ਹੈ।
बूटा सिंह जी मेरे पिता समान थे, हैं, रहेंगे। वो हमारे सर के ताज थे।
सारे समाज से माफी राजा वड़िंग ने मांग ली है। जब माफी मांग ली हो तो उस बात को छोड़ देना ही ठीक है और उन्हें माफ करना चाहिए।